ਪਿਆਰੀ ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ gurdwara ਗੁਰੂ ਅਰਜਨ ਦੇਵ ਮਹਾਰਾਜ ਜੀ, ਪਿੰਡ bilga, ਜਿੱਥੇ ਗੁਰੂ ਪਾਤਸ਼ਾਹ ਜੀ ਦੀ ਬਰਾਤ ਤਿਆਰ ਹੋਈ ਹੈ। ਲੜੀ ਬਣਾਉਣ ਵਾਸਤੇ ਇਸ ਤੋਂ ਪਿਛਲਾ ਭਾਗ ਦੇਖੋ, ਪੇਜ ਨੂੰ ਫਾਲੋ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਥੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸੰਬੰਧ ਨਾਲ 10 ਇਤਿਹਾਸਕ ਵਸਤਾਂ ਪਈਆਂ ਹਨ। ਆਓ ਆਪ ਜੀ ਨਾਲ ਮਿਲ ਕੇ ਦਰਸ਼ਨ ਕਰਦੇ ਹਾਂ। 1 ਨੰਬਰ ਉਹ ਇਤਿਹਾਸਕ ਖੂਹ, ਜਿਸ ਇਤਿਹਾਸਕ ਖੂਹ ਦੇ ਜਲ ਨਾਲ ਗੁਰੂ ਪਾਤਸ਼ਾਹ ਜੀ ਨੇ ਇਸ਼ਨਾਨ ਕੀਤਾ ਸੀ। ਦੂਸਰਾ, ਇੱਥੇ ਚੰਦਨ ਦੀ ਚੌਂਕੀ ਪਈ ਹੈ, ਜਿਸ ਚੌਂਕੀ ਤੇ ਬੈਠ ਕੇ ਗੁਰੂ ਪਾਤਸ਼ਾਹ ਜੀ ਨੇ ਇਸ਼ਨਾਨ ਕੀਤਾ ਸੀ ਤੇ ਬਰਾਤ ਵਾਸਤੇ ਤਿਆਰ ਹੋਏ ਸਨ। ਨੰਬਰ 3 ਰੇਸ਼ਮ ਦਾ ਕੁਰਤਾ, ਨੰਬਰ 4 ਚੂੜੀਦਾਰ ਪਜਾਮਾ, ਨੰਬਰ 5 ਗੁਰੂ ਸਾਹਿਬ ਜੀ ਦੇ ਹੱਥ ਦਾ ਸਿਮਰਨਾ, ਨੰਬਰ 6 ਗੁਰੂ ਸਾਹਿਬ ਜੀ ਦਾ ਰੁਮਾਲ, ਨੰਬਰ 7 ਗੁਰੂ ਸਾਹਿਬ ਜੀ ਦਾ ਬਟੂਆ, ਨੰਬਰ 8 ਸੇਲ ਟੋਪੀ ਪਈ ਹੈ ਜੀ, ਨੰਬਰ 9 ਗੁਰੂ ਸਾਹਿਬ ਜੀ ਦਾ ਹਜੂਰੀਆ ਤੇ ਨੰਬਰ 10 ਗੁਰੂ ਸਾਹਿਬ ਜੀ ਦਾ ਦੁਸ਼ਾਲਾ ਸਾਹਿਬ ਪਏ ਹਨ।